ਇੱਕ ਪਾਸੇ MSP ਸਮੇਤ ਬਹੁਤ ਸਾਰੀਆਂ ਮੰਗਾਂ ਨੂੰ ਲੈ ਕੇ ਕਿਸਾਨਾਂ ਵੱਲੋਂ ਪੱਕਾ ਮੋਰਚਾ ਲਾਇਆ ਹੋਇਆ ਤੇ ਦੂਜੇ ਪਾਸੇ ਹੁਣ ਕੇਂਦਰ ਸਰਕਾਰ ਵੱਲੋਂ MSP ਦੇਣ ਦਾ ਐਲਾਨ ਕਰ ਦਿੱਤਾ ਗਿਆ। ਕਿਹੜੀ-ਕਿਹੜੀ ਫਸਲ ਤੇ MSP ਮਿਲਣੀ ਹੈ ਤੇ ਕਿੰਨੇ ਸਮੇਂ ਲਈ ਮਿਲਣੀ ਹੈ, ਤੁਹਾਨੂੰ ਦੱਸਦੇ ਹਾਂ। ਦਰਅਸਲ ਕੇਂਦਰ ਸਰਕਾਰ ਵੱਲੋਂ ਹੁਣ ਪੰਜ ਹੋਰ ਫਸਲਾਂ ਤੇ MSP guarantee ਕਾਨੂੰਨ ਲਿਆਉਣ ਦਾ ਐਲਾਨ ਕੀਤਾ ਗਿਆ ਹੈ, ਜਿਸ ਦੇ ਵਿੱਚ ਦੋ ਫਸਲਾਂ ਤੇ ਤਿੰਨ ਦਾਲਾਂ ਨੇ ਜਿਹੜੀਆਂ ਸ਼ਾਮਲ ਕੀਤੀਆਂ ਗਈਆਂ ਨੇ। ਦੱਸ ਦਈਏ ਕਿ ਮੱਕੀ, ਕਪਾਹ, ਮਸਰ, ਮਾਂਹ, ਅਰਹਰ ਇਹ ਫਸਲਾਂ ਸ਼ਾਮਲ ਕੀਤੀਆਂ ਗਈਆਂ ਨੇ, ਜਿਸ ਦੇ ਉੱਤੇ MSP guarantee ਕਾਨੂੰਨ ਦਿੱਤਾ ਜਾਊਗਾ। ਤੁਹਾਨੂੰ ਦੱਸ ਦਈਏ ਕਿ CCI ਜਿਹੜੀ ਉਹ ਕਪਾਹ ਦੀ ਖਰੀਦ ਕਰੇਗੀ ਤੇ ਅਗਲੇ ਸੀਜ਼ਨ ਤੋਂ ਜਿਹੜਾ ਇਹ ਕਾਨੂੰਨ ਲਾਗੂ ਹੋਊਗਾ, ਯਾਨੀ ਕਿ ਅਗਲੇ ਸੀਜ਼ਨ ਤੋਂ ਪੂਰੇ ਦੇਸ਼ ਭਰ ਦੇ ਕਿਸਾਨਾਂ ਨੂੰ ਜਿਹੜੀ MSP ਹੈ ਉਹ ਇਹਨਾਂ ਪੰਜ ਫਸਲਾਂ ਤੇ ਹੋਰ ਦਿੱਤੀ ਜਾਊਗੀ। ਦਰਸ਼ਕਾਂ ਦੱਸ ਦਈਏ ਕਿ ਇਹਨਾਂ ਦੇ ਵਿੱਚ ਦੋ ਫਸਲਾਂ ਤੇ ਤਿੰਨ ਦਾਲਾਂ ਨੂੰ ਸ਼ਾਮਲ ਕੀਤਾ ਗਿਆ ਤੇ NCCF ਤੇ NAFED ਵੱਲੋਂ ਜਿਹੜੀ ਫਸਲਾਂ ਦੀ ਖਰੀਦ ਕੀਤੀ ਜਾਣੀ ਹੈ। ਦੱਸ ਦਈਏ ਕਿ MSP ਕਾਨੂੰਨ ਜਿਹੜੀ ਹੈ BJP ਸਰਕਾਰ ਹੁਣ ਲਿਆ ਰਹੀ ਹੈ, ਜਿੱਥੇ ਇੱਕ ਪਾਸੇ ਕੇਂਦਰ ਖਿਲਾਫ ਕਿਸਾਨਾਂ ਵੱਲੋਂ ਜਿਹੜਾ ਪੱਕਾ ਮੋਰਚਾ ਲਾਇਆ ਹੋਇਆ ਤੇ ਪਹਿਲਾਂ ਜਿਹੜੀ ਪੇਸ਼ਕਸ਼ ਵੀ ਕਰ ਚੁੱਕੀ ਹੈ ਪੰਜ ਫਸਲਾਂ ਦੇ ਉੱਤੇ MSP ਦੀ ਕੇਂਦਰ ਸਰਕਾਰ, ਪਰ ਕਿਸਾਨਾਂ ਵੱਲੋਂ ਉਸ ਨੂੰ ਜਿਹੜਾ ਰੱਦ ਕਰ ਦਿੱਤਾ ਗਿਆ ਸੀ ਪ੍ਰਪੋਜ਼ਲ ਨੂੰ। ਉਸ ਤੋਂ ਬਾਅਦ ਹੁਣ ਕੇਂਦਰ ਸਰਕਾਰ ਖੁਦ ਕਾਨੂੰਨ ਲਿਆ ਰਹੀ ਹੈ ਅਗਲੇ 5 ਸਾਲਾਂ ਤੱਕ ਵਾਸਤੇ, ਯਾਨੀ ਕਿ ਅਗਲੇ 5 ਸਾਲਾਂ ਵਾਸਤੇ ਕਾਨੂੰਨ ਹੋਏਗਾ। 5 ਸਾਲ ਤੱਕ ਜਿਹੜੀ ਪੱਕੀ ਫਸਲ ਦੀ ਗਰੰਟੀ ਹੋਏਗੀ, ਖਰੀਦ ਦੀ ਗਰੰਟੀ ਹੋਏਗੀ, ਜਿਹੜਾ ਹੁਣ ਕੇਂਦਰ ਸਰਕਾਰ ਵੱਲੋਂ ਲਿਆਂਦਾ ਜਾ ਰਿਹਾ ਹੈ। ਕੇਂਦਰੀ ਮੰਤਰੀ ਪਿਊਸ਼ ਗੋਇਲ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਤੇ ਪੂਰੇ ਦੇਸ਼ ਦੇ ਕਿਸਾਨਾਂ ਨੂੰ ਇਸ ਦਾ ਫਾਇਦਾ ਮਿਲੇਗਾ ਤੇ ਪੂਰੇ ਦੇਸ਼ ਵਿੱਚ ਇਹ ਪੰਜ ਫਸਲਾਂ ਨੇ, ਉਹਨਾਂ ਉੱਤੇ MSP ਦਿੱਤੀ ਜਾਊਗੀ। ਦੱਸ ਦਈਏ ਕਿ ਯਾਨੀ ਕਿ ਮਿਨੀਮਮ ਸੇਲਜ਼ ਪ੍ਰਾਈਸ ਹੁਣ ਤੈਅ ਹੋਣਗੇ ਇਹਨਾਂ ਪੰਜ ਫਸਲਾਂ ਤੇ, ਜਿਹਦੇ ਵਿੱਚ ਕਪਾਹ ਦੀ ਫਸਲ, ਮੱਕੀ ਦੀ ਫਸਲ, ਦੋ ਫਸਲਾਂ ਸ਼ਾਮਲ ਕੀਤੀਆਂ ਗਈਆਂ ਨੇ। ਉਧਰ ਦਾਲਾਂ ਮਸਰ, ਮਾਂਹ ਤੇ ਅਰਹਰ ਦੀ ਸ਼ਾਮਲ ਕੀਤੀਆਂ ਗਈਆਂ ਨੇ। ਯਾਨੀ ਕਿ ਜਿਹੜੇ ਕਿਸਾਨ ਨੇ, ਮਤਲਬ ਕੁੱਲ ਮਿਲਾ ਕੇ ਕਹਿ ਲਈਏ ਕਿ ਪਾਣੀ ਦੀ ਬਚਤ ਨੂੰ ਲੈ ਕੇ ਵੀ ਵੱਡੀ ਸਮੱਸਿਆ ਸੀਗੀ, ਤਾਂ ਉਹਨਾਂ ਸਮੱਸਿਆ ਦੇ ਵਿੱਚੋਂ ਕੱਢਣ ਨੂੰ ਵਾਸਤੇ ਹੁਣ ਕੇਂਦਰ ਸਰਕਾਰ ਇੱਕ ਕਾਨੂੰਨ ਲੈ ਕੇ ਆਈ ਹੈ MSP ਦਾ ਤੇ ਜਿਸ ਦੇ ਵਿੱਚ ਹੁਣ ਇਹ ਫਸਲਾਂ ਵੀ ਸ਼ਾਮਲ ਨੇ। ਯਾਨੀ ਕਿ ਜੇ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਮੱਕੀ ਤੇ ਕਪਾਹ, ਜਿਹਨੂੰ ਨਰਮਾ ਵੀ ਕਹਿੰਦੇ ਆ, ਉਹ ਫਸਲਾਂ ਦੀ ਜਿਹੜੀ ਹੈ ਉਗਾਈਆਂ ਜਾਂਦੀਆਂ ਨੇ ਫਸਲਾਂ, ਪਰ ਗਰੰਟੀ ਜਿਹੜੇ ਆ ਖਰੀਦ ਗਰੰਟੀ ਕਾਨੂੰਨ ਨਹੀਂ ਸੀ ਹੈਗਾ, ਜਿਸ ਕਰਕੇ ਕਿਸਾਨਾਂ ਨੂੰ ਬਹੁਤ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਪਰ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਯਾਨੀ ਕਿ 5 ਸਾਲਾਂ ਤੱਕ ਇਹ ਕਾਨੂੰਨ ਹੈ ਜਿਹੜਾ ਰਹੇਗਾ, ਉਸ ਤੋਂ ਬਾਅਦ ਅਗਲਾ ਫੈਸਲਾ ਲਿਆ ਜਾਊਗਾ ਤੇ 5 ਸਾਲਾਂ ਤੱਕ ਪੂਰੀ ਖਰੀਦ ਦੀ ਗਰੰਟੀ ਹੈ ਕਿਸਾਨਾਂ ਨੂੰ ਦਿੱਤੀ ਜਾਊਗੀ। ਤੇ ਜਿਸ ਦੇ ਵਿੱਚ ਪੰਜਾਬ ਵਿੱਚ ਬਹੁਤ ਸਾਰੇ ਪੈਦਾਵਾਰ ਹੈ ਜਿਹੜੀ ਕਿਸਾਨ ਕਰਦੇ ਨੇ, ਉਹ ਮੱਕੀ ਦੀ ਵੀ ਕਰਦੇ ਨੇ ਤੇ ਨਰਮੇ ਦੀ ਵੀ ਕਰਦੇ ਨੇ, ਦਾਲਾਂ ਦੀ ਵੀ ਕਰਦੇ ਨੇ, ਜਿਸ ਦੇ ਵਿੱਚ ਤਿੰਨ ਦਾਲਾਂ ਸ਼ਾਮਲ ਨੇ, ਮਸਰ ਨੇ, ਜਿਹੜੇ ਮਾਂਹ ਨੇ, ਅਰਹਰ ਹੈ, ਯਾਨੀ ਕਿ ਮਾਂਹ ਦੀ ਦਾਲ ਤਾਂ ਬਹੁਤ ਜ਼ਿਆਦਾ ਕਿਸਾਨਾਂ ਵੱਲੋਂ ਬੀਜੀ ਵੀ ਜਾਂਦੀ ਹੈ, ਪਰ ਹੁਣ ਕਿਤੇ ਨਾ ਕਿਤੇ ਅੱਗੇ ਜੇਕਰ ਕਿਸਾਨ ਬੀਜਦੇ ਨੇ ਤਾਂ ਉਹਨਾਂ ਨੂੰ MSP ਮਿਲਿਆ ਕਰੇਗੀ ਇਸ ਤੇ, ਯਾਨੀ ਕਿ ਮਿਨੀਮਮ ਸੇਲਜ਼ ਪ੍ਰਾਈਸ ਹੈ ਜਿਹੜਾ ਉਹ ਤੈਅ ਹੋਊਗਾ ਤੇ ਕਿਸਾਨਾਂ ਨੂੰ ਕਿਤੇ ਵੀ ਫਸਲ ਦੀ ਜਿਹੜੀ ਰੁਲਣ ਦੀ ਸਮੱਸਿਆ ਪੈਦਾ ਨਹੀਂ ਹੋਏਗੀ। ਪਰ ਕਿਸਾਨ ਨੇ ਜਿਹੜੇ ਉਹ ਇਸ ਚੀਜ਼ ਦੇ ਉੱਤੇ ਅੜੇ ਹੋਏ ਨੇ ਕਿ 23 ਫਸਲਾਂ ਦੇ ਉੱਤੇ ਉਹਨਾਂ ਨੂੰ MSP ਦਿੱਤੀ ਜਾਵੇ, ਜਿਸ ਵਿੱਚ ਫਲ ਸਬਜ਼ੀਆਂ ਵੀ ਸ਼ਾਮਲ ਨੇ। ਪਰ ਜਿਹੜਾ ਹੁਣ ਇਹ ਕਾਨੂੰਨ ਲਿਆਂਦਾ ਜਾ ਰਿਹਾ ਹੈ, ਲਿਆਂਦਾ, ਇਸ ਤੋਂ ਬਾਅਦ ਹੁਣ ਕੀ ਕਿਸਾਨਾਂ ਨੂੰ ਕਿੰਨਾ ਕੁ ਫਾਇਦਾ ਮਿਲੇਗਾ ਤੇ ਕਿਸਾਨ ਕਿਸ ਨਾਲ ਰਾਜ਼ੀ ਹੋਣਗੇ, ਕਿਸਾਨੀ ਮੋਰਚੇ ਤੇ ਇਸ ਦਾ ਅਸਰ ਪਏਗਾ, ਇਹ ਦੇਖਣ ਵਾਲੀ ਜ਼ਰੂਰ ਗੱਲ ਹੋਊਗੀ। ਪਰ ਜਿਹੜੇ ਕਿਸਾਨ ਨੇ ਉਹ ਲਗਾਤਾਰ ਮੰਗ ਕਰ ਚੁੱਕੇ ਨੇ ਕਿ ਸਾਨੂੰ 23 ਫਸਲਾਂ ਤੇ MSP ਦਿੱਤੀ ਜਾਵੇ। ਹੋਰ ਬਹੁਤ ਸਾਰੇ ਮਸਲੇ ਨੇ, ਕਿਸਾਨਾਂ ਤੇ ਕੀਤੇ ਪਰਚੇ ਰੱਦ ਕਰਨ ਦੀ, ਇਸ ਤੋਂ ਇਲਾਵਾ ਜਿਹੜੀਆਂ ਹੋਰ ਕੁਝ ਸਮੱਸਿਆਵਾਂ ਨੇ ਕਿਸਾਨਾਂ ਨੂੰ, ਜਿਹੜਾ ਪਰਾਲੀ ਨੂੰ ਲੈ ਕੇ ਹੋਰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਤੇ ਉਸ ਦੇ ਉੱਤੇ ਵੀ ਕਿਸਾਨ ਹੱਲ ਚਾਹੁੰਦੇ ਨੇ ਉਸ ਦਾ ਪੱਕੇ ਤੌਰ ਤੇ। ਪਰ ਕੇਂਦਰ ਸਰਕਾਰ ਹੈ ਜਿਹੜੀ ਉਹਦੇ ਨਾਲ ਸਹਿਮਤੀ ਫਿਲਹਾਲ ਦੀ ਘੜੀ ਨਹੀਂ ਬਣ ਪਾ ਰਹੀ। ਪਰ ਇਹ ਕੇਂਦਰ ਸਰਕਾਰ ਜਿਹੜਾ ਵੱਡਾ ਫੈਸਲਾ ਲਿਆ, ਇਸ ਦੇ ਨਾਲ ਕਿਸਾਨਾਂ ਨੂੰ ਕੀ ਲਾਭ ਹੋਏਗਾ ਜਾਂ ਫਿਰ ਚੋਣਾਂ ਤੋਂ ਪਹਿਲਾਂ ਜਿਹਾ ਜਿਹੜਾ ਇੱਕ ਐਲਾਨ ਕੀਤਾ ਗਿਆ ਸਿਰਫ ਉੱਥੋਂ ਤੱਕ ਸੀਮਤ ਰਹੇਗਾ ਤੇ ਸਿਰਫ ਚੋਣਾਂ ਦੇ ਮੱਦੇਨਜ਼ਰ ਜਿਹੜਾ ਕੁਝ ਲਿਆਂਦਾ ਗਿਆ ਹੈ ਉਹ ਹੋਊਗਾ, ਇਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ। ਫਿਲਹਾਲ ਕਹਿ ਲਈਏ ਕਿ ਕੇਂਦਰ ਸਰਕਾਰ ਹੈ ਜਿਹੜੀ MSP ਦੇ ਉੱਤੇ ਨੂੰ ਲੈ ਕੇ ਪੰਜ ਫਸਲਾਂ ਦੇ ਉੱਤੇ ਗਰੰਟੀ ਦੇਣ ਜਾ ਰਹੀ ਹੈ। ਜੁੜੇ ਰਹੋ nidarpunjabimedia ਨਾਲ। ਧੰਨਵਾਦ।